ਜਿੱਦਾਂ ਤੈਨੂੰ ਕਹਿੰਦਾ ਵੀ ਠੂਹ ਦੀ ਵਿਕੀ ਆ ਤੇਰੀ
ਸ਼ਰਮਾ, ਕੀ ਹੁਕਮ ਹੈ ਇਹਦਾ?
ਦੇਖ ਲਾ ਬਾਈ, ਜਿੰਨੇ ਦੀ ਮੈਂ ਲੈ
चलो जायज पैसे बता दे यार, सुबह सुबह
ਬੋਣੀ ਬੋਣੀ ਕਰ ਲਗੇ।
ਬਸ ਬਸ।
14-15 ਕਿਲੋ ਸੱਪਣ ਮੈਂ ਬਹੁਤ
उनको बता सही यार।
ਉਹ ਤਾਂ ਇੱਕ ਸੱਚ ਕਰੀ ਜਾਂਦਾ, ਲੈ ਜਾ।
ਪਰ ਐ ਆ ਮੈਂ 15 ਕਿਲੋ ਆ ਕਹਿੰਦਾ ਕਹਿ 15 15 ਵਾਲੀਆਂ ਤਾਂ ਸਾਈਡ ਤੇ ਕਰੀਆਂ
ਲਾ ਉਰੇ। ਲੈ।
ਬਸ ਵੇਚ ਦੇ ਜਨਾ।
ਕਿੰਨੇ ਦੇ ਜੇ ਦੱਸ ਕੇ ਭਰਾ ਵਾਲੀ ਗੱਲ ਕੀ ਹੈ? ਜੈ ਜੀ ਕਹੀਂ ਬੋਣੀ ਕਰ ਲਗੇ ਬਸ।
ਐਂ ਕਰ ਲੈ ਖੋੜ ਬਾਕੀ ਇਹਨਾਂ ਤੋਂ ਪੱਕੀ ਪੁੱਛ ਲੈ, 2 ਰੁਪਏ ਬੰਦ ਹੋਏ ਆਪਾਂ ਦੋ ਆ ਵੀ ਤੋਰ ਦੇ, ਕੋਈ ਨਹੀਂ, ਤੋਰ ਤੋਰ ਜੋੜੀ ਲੈ ਜਾਓ ਤਾਂ ਕੋਈ ਨਹੀਂ।
ਲੈ।
ਸਾਨੂੰ ਦੋਨੇ ਦੁੱਧ ਵਾਲੀਆਂ
दोनों को दो, दोनों को दो।
ਜੋੜੀ ਆ ਵੀ ਵੇਖ ਲਾ।
ਜੀ ਤੇਰੇ ਜ਼ੁਕਾਮ ਨਾਲ ਪਹਿਲਾਂ ਤਾਂ ਇੱਕ ਦੀ ਗੱਲ ਕਰ ਲੈ। ਆਹ ਦੱਸ ਬੂਰੀ ਕਿੰਨੇ ਦੀ ਲੈਣੀ ਆ?
एक से पैसे मांग दिया
ਤੋਰ ਦੇ ਇਕੱਠੀਆਂ ਤੂੰ ਵੇਖ
ਇਹਦਾ ਕੀ ਮੰਗਿਆ ਵੀ?
है।
ਦੋਨੇ ਜੋੜੀ ਲੈ ਜਾ।
ਜੋੜੀ ਦੱਸ, ਇਹਦਾ ਮੁੱਲ ਕੀ ਕਰਿਆ ਇਹਦਾ?
ਇਹਦਾ 180।
हाँ,
ਸੌਦਾ ਨਹੀਂ ਹੋਣਾ ਨੰਦ।
ਤਾਂ ਦੋ 10 10
ਹਾਂ ਹਾਂ, ਆ ਬੂਰੀ ਦੇਖ ਲੈ, ਕੀ ਕਹਿਣਾ।
ਮੈਂ ਤਾਂ ਜਾਣਦੇ ਨਹੀਂ ਯਾਰ।
ਉਹੀ ਦੱਸ ਦੇ ਯਾਰ, ਕੋਈ ਨਹੀਂ ਜਾਣਦਾ। ਜਾਇਜ਼ ਦੱਸੀ ਵੀ ਬੋਹਣੀ ਕਰ ਲਗੇ ਜਿਹੜੀ।
ਜਮੀ।
ਹਾਂ, ਭਰਾ ਵਾਲੀ ਗੱਲ।
ਇੱਕ ਦਸ ਦੀ ਮੈਂ ਲੈ ਜਾ।
70 की देता है, 70 की।
ਉਹ ਯਾਰ ਇੱਕ ਸਿੱਕਾ ਦਿਓ ਯਾਰ।
ਥੱਲੇ ਆਣ ਕੇ ਬਤਲਾ ਤਾਇਆ ਥੱਲੇ।
ਥੱਲੇ ਹੋ ਜਿਹੋ ਜਿਹਾ ਖੂਨ ਪਾਣੀ ਆ, ਉਹੋ ਜੀ ਬੋਹਣੀ ਕਰ ਲੈ। ਕੋਈ ਇੱਥੇ ਕੋਈ ਚੋਰੀ ਵਾਲਾ ਕੰਮ ਤਾਂ ਹੈ ਨਹੀਂ। ਲੈ ਫੜ, ਕੋਈ ਜਾਇਜ਼ ਸਿੱਧੀ ਦਲਾਲੀ 1000 ਰੁਪਈਆ।
ਇੱਕ ਪੰਜ ਦੀ ਮੈਂ ਲੈ ਜਾ, ਬਸ ਬਾਹਲੀਆਂ ਗੱਲਾਂ ਨਹੀਂ ਕਰਨੀਆਂ।
ਜਾਇਜ਼ ਇਹਦੇ ਕੰਨੇ ਦੇਖ ਕੇ 75 ਦੀ ਮੈਂ ਲੈ ਜੀ।
ਨਹੀਂ ਹੋਣੀ ਨਹੀਂ।
ਫਿਰ ਆਹ ਇਹਨੂੰ ਫੜਾ।
ਮੈਂ ਵੇਖ ਕੇ ਸੀ ਆ।
ਕਿੰਨੇ ਦੀ ਵੇਚੇਗਾ ਜਾਇਜ਼ ਭਰਾਵਾਂ ਵਾਲੀ ਗੱਲ? ਬੋਹਣੀ ਕਰ ਲਗੇ, ਦੋ ਦੋ ਧਾਰਾਂ ਮਾਰਨੇ ਆ, ਨਗਦ ਰੁਪਈਏ ਆ। ਸਭ ਤੋਂ ਪਹਿਲਾਂ ਭਾਗਾਂ ਵਾਲੇ ਦਾ ਡੰਗਰ ਹੀ ਵਿਕਦਾ, ਇਹ ਤੈਨੂੰ ਪਤਾ।
ਲੈ ਲੱਖ ਰੁਪਏ ਦਾ ਬੱਚਾ ਲਾ ਲਾ, ਮੈਂ ਬਾਹਲੀਆਂ ਗੱਲਾਂ ਨਹੀਂ ਕਰਨੀਆਂ।
ਹਾਂ, ਉਹ ਤਾਇਆ ਸਿੰਘ ਸ਼ਿੰਗਾਰ ਦੇਖ, ਖੂਨ ਪਾਣੀ ਦੇਖ, ਮੈਂ ਦੇਖ ਮਈਆਂ ਚਾ ਝੋਟੀ ਥੋੜੀ ਆ।
ਮੈਂ ਕਿਹਾ ਦੁੱਧ 14 ਲੀਟਰ ਆ ਥੱਲੇ ਹੁਣ।
ਤੇਰੀ ਗੱਲ ਦੁੱਧ ਇਹ ਚ 15 ਵੀ ਹੋਊ, ਦੁੱਧ ਦੀ ਨੀ ਗੱਲ, ਪਰ ਖੂਨ ਪਾਣੀ ਦੇਖ ਮਈਆਂ ਚ ਪੈਂਦੀ ਆ, ਖੋਲਾ ਪੈਂਦੀ ਆ।
ਬਸ ਤੈਨੂੰ ਦੱਸਤਾ ਵੀ ਬੱਚਾ ਕਰ ਲਾ ਥੱਲੇ, ਮੈਂ ਤੇ ਬਾਹਲੀਆਂ ਗੱਲਾਂ ਨਹੀਂ ਕਰਨੀਆਂ।
ਨਾ ਤੂੰ ਵੀ ਨਾ ਬਾਹਲੀਆਂ ਗੱਲਾਂ ਕਰ ਲੈ, ਫੜ ਜਾਇਜ਼ ਕਹਿ ਮੈਨੂੰ। ਹਾਂ ਜਨਾ ਜਦ ਕੱਚੀ ਪਿੱਲੀ ਗੱਲ ਨਹੀਂ ਕਰਦਾ, 80,000 ਦਾ ਬੱਚਾ ਲਾ ਲਾ ਦੇ।
ਜੈ ਜੈ ਜੀ ਕਹੇਗਾ ਤੂੰ। ਨਹੀਂ ਹੋਣੀ, ਨਹੀਂ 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 ਹੋਣੀ ਜੀ।
ਪਾਣੀ ਪਵਿੱਤਰ ਹੁੰਦਾ, ਤੜਕੋ ਤੜਕੀ ਦਾ ਵੇਲਾ, ਬੋਹਣੀ ਕਰਨੀ ਆ। ਫਿਰ ਕਿੰਨੇ ਦੀ ਕਹਿੰਦਾ ਭਰਾਵਾਂ ਵਾਲੀ ਗੱਲ?
ਹੈਂ, ਜਮਾਂ ਹੀ
ਲਾਸਟ ਕੀ ਆ? ਜਾਂ ਤਾਂ ਮੁੜ ਜਾਂਗੇ, ਹਾਂ, ਜਾਂ ਤਾਂ ਕਹੇ ਮੁੜ ਜੀ ਜਾਂ ਬੱਚਾ ਲਾ ਲਈ ਬਸ। ਉਹ ਯਾਰ 1000 2000 ਪਿੱਛੇ ਤੇਰੀ ਮੈਂ ਛੱਡੂ ਮੈਂ? ਯਾਰ ਕਮਾਲ ਕਰੀ ਜਾਂਦਾ।
ਓਏ ਲਾ ਲਾ।
ਉਹ ਕੋਈ 1000 2000 ਦੀ ਸਹੁੰ ਥੋੜੀ ਹੁੰਦੀ ਵੇਚਣ ਵਾਲੀ ਗੱਲ ਤੇ ਆ, ਵੇਚਣ ਵਾਲੀ ਤੇ ਸਾਰੀ ਮੰਡੀ ਖੜੀ ਆ, ਮਾਲ ਦੇਖ ਲੈ ਕਿੰਨਾ।
ਉਹ 14 ਸ਼ੇਰੀ ਮੈਂ ਹੈ।
ਲੈ ਫੜ, ਤੂੰ ਵੀ ਨਹੀਂ ਹੁਣ ਦੇਣੀ ਨਹੀਂ, ਧੱਕਾ ਤੈਨੂੰ ਮਾਰਨਾ ਨਹੀਂ। ਉਰੇ ਲਿਆ ਬਿੱਲੂ ਓਏ, ਰਹਿ ਕਰ, ਰਹਿ ਕਰ ਲੈ, ਕਰ ਲੈ, ਰਹਿ ਕਰ ਲੈ, ਰਹਿ ਕਰ ਲੈ। ਉਹ ਗਲਤ ਨਹੀਂ ਤੈਨੂੰ ਕਿਹਾ ਹੈ।
ਇਹ ਕੀ ਕਹਿੰਦਾ?
ਲੈ ਫੜਾ ਦੇ ਵੀ, ਤੇਰਾ ਨਹੀਂ ਇਰਾਦਾ ਤਾਂ।
ਸਾਡੇ ਨਾਲ 900 ਰੁਪਏ।
ਉਹ ਯਾਰ ਥੱਲਾ ਵੀ ਦੇਖ ਲਾ, ਸਾਡੇ ਮਾਝੀ ਦੀ ਕਹਿਤਾ
80 ਦਾ
ਦਲਾਲੀ ਕੋਈ ਖਾਣਾ ਨਹੀਂ ਇਹਦੇ ਚ। ਮੈਂ ਕਹਿੰਦੀ ਦੇਖ ਜਿੰਨਾ ਤਾਂ ਨਾ, ਇੱਕ ਮਿੰਟ ਆ, ਪੰਜਾਂ ਦਾ ਨੋਟ ਪੰਜਾਂ 'ਚ ਚੱਲਣਾ, ਨਾ ਮੇਰੇ ਕਹੇ ਪੌਣੇ ਪੰਜਾਂ ਚੱਲੇ, ਨਾ ਤੇਰੇ ਕਹੇ ਸਵਾ 'ਚ ਚੱਲੇ।
ਟਾਈਮ ਹੁੰਦਾ ਸੀ।
आखिरी।
ਆਖਰੀ ਸੂਆ। ਉਹ ਭਰਾਵਾ
ਉਹ ਤੋਕੜ ਵੀ ਨਹੀਂ ਆਉਂਦੀ 90 ਦੀ ਤਾਂ।
ਇਹ 85 ਲਾਉਂਦਾ, ਮੈਂ ਕੋਈ 90 ਦਾ।
ਉਹ 85 ਦਾ, ਇਹ ਤਾਂ 70 ਦੀ ਕਹਿੰਦੇ ਸੀ।
ਨਹੀਂ ਨਹੀਂ ਵੀਰੇ, ਮੈਂ ਲੈ ਕੇ ਆਇਆ ਨਾ, ਮੈਨੂੰ ਪਤਾ ਨਾ ਮੈਂ।
ਉਹ ਬੱਚੀ
ਉਹ ਵੇਚ ਲੈ, ਚੰਗੀ ਆ, ਵੇਚ ਲੈ।
ਉਹ ਵੇਚ ਲੈ ਬਾਈ, ਜਿੱਤਾ।
ਤੇਰੇ ਮਾੜੀ ਨਹੀਂ ਤੇਰੀ ਕਰਦੇ। ਹਾਂ, ਨਗਦ ਰੁਪਈਏ, ਬੋਣੀ ਕਰਾ।
ਨਾ ਨਗਦ 13 ਦਾ।
ਬਸ ਬੋਣੀ ਕਰ, ਕੋਈ ਸਾਰੀ ਮੰਡੀ ਚ ਪੁੱਛ ਲੈ ਬੰਦੇ ਕਹੇ ਜਿਹਾ।
ਗੱਲ ਤਾਂ ਠੀਕ ਆ, ਡੰਗਰ ਦੇਖੋ ਨਾ।
ਹਾਂ, ਡੰਗਰ ਦੇਖ ਕੇ ਯਾਰ, ਖੋਲਾ ਆਖਰੀ ਸੂਆ ਬਸ।
ਲਵਾ ਦੇ ਬੱਚਾ।
ਖੋਲਾ ਪੱਕਾ ਪਾਣਾ ਬਾਈ, ਕੋਈ ਝੋਟੀਆਂ ਚ ਥੋੜੀ ਆ।
ਨਹੀਂ, ਕੋਈ ਬਾਤ ਨਹੀਂ।
ਡਾਕੇ।
ਪਰ ਰੁਪਈਆ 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 ਜੀ ਚੱਲਣਾ ਬਾਈ, ਜੇ ਤੇਰਾ ਇਰਾਦਾ ਇਹ ਚ ਕੋਈ ਇਹ ਚ ਗੁੱਸੇ ਵਾਲੀ ਗੱਲ ਨਹੀਂ, ਕੋਈ ਕੁਛ ਨਹੀਂ ਵੀਰੇ, ਤੇਰਾ ਮਨ ਪੁੱਗਦਾ ਸੋਹਣਿਆ, ਇਹ ਚ ਕੋਈ ਉਹ ਚੱਕਰ ਨਹੀਂ।
ਨਹੀਂ ਨਹੀਂ, ਗੁੱਸੇ ਦੇ
ਤੇਰਾ ਮਨ ਪੁੱਗਦਾ ਵੀਰੇ, ਖੁਸ਼ ਹੋ ਕੇ ਬੱਚਾ ਲਾ ਲੈਣਾ, ਤੇ ਤੇਰਾ ਨਹੀਂ ਮਨ ਪੁੱਗਦਾ ਤਾਂ ਰਹਿਣ ਦਿੰਦੇ ਆ, ਬਸ ਗੱਲ ਖਤਮ
ਮੰਨੂਗੇ ਤਿੰਨੇ ਰੋਡ ਨਾਲ ਪ੍ਰੇਮ ਆ, ਵੇਚ 1500।
ਠੀਕ ਹੈ।
ਹੈ।
ਉਹ ਬੱਚੀ
ਕੱਖ ਵੀ ਨਹੀਂ ਨੇੜੇ।
ਉਹ ਦੇ ਦੇ ਓਏ।
ਉਹ ਦੇ ਦੇ ਮੈਂ।
ਓ ਜੇਠੂ।
ਤੇਰੀ ਜਿੱਤ
ਬਸ ਸਹੀ ਕਰਦੇ ਹਜੇ, ਸਹੀ ਨਹੀਂ ਹੋਈ।
80 ਦੀ ਕਿਹਾ। ਉਹ ਨਹੀਂ, ਉਹ ਖਰਚਾ ਪੈਂਦਾ, ਗਾਹਕ ਨੂੰ ਵੀ ਖਰਚਾ ਪੈਂਦਾ ਯਾਰ, ਗਾਹਕ ਨੂੰ ਵੀ ਖਰਚਾ।
ਪੈਂਦਾ ਪੈਂਦਾ।
ਆ ਲੈ ਫੜ, ਉਹ ਮੁੰਡਿਆ ਉਰੇ ਆ ਜਾ।
ਹਲ ਹਲ।
ਲੈ ਫੜ, 85,000 ਦੀ ਆ।
ਕੀ?
ਠੀਕ ਆ ਓਏ।
ਛੱਡ ਦੇ।
85 ਦੀ ਕਿ 90 ਦੀ ਕੀ ਕਹੀ ਜਾਂਦਾ ਤੂੰ?
ਉਹ 85 ਦੀ 50 ਕੌਣ ਲਾ ਗਿਆ?
ਲਾ ਗਿਆ।
ਇਹ ਕਹੀ ਜਾਵੇ ਹੁਣ ਗਾਹਕ ਦਾ ਨਹੀਂ ਅਗਲੇ ਲਾਉਂਦਾ, ਗਾਹਾਂ ਵੀ ਚੱਲੇ ਅਗਲਾ, ਅਸੀਂ ਕਿਹੜਾ ਵਿੱਚੋਂ ਖਾਣਾ ਇਹਦੇ ਕੁਛ।
ਫਿਰ ਰਹਿਣ ਦਿਓ, ਧੱਕਾ ਕਿਉਂ ਕਰਦੇ ਹੋ?
ਚੱਲ ਤੇਰੀ ਮਰਜ਼ੀ ਆ, ਧੱਕਾ ਨਹੀਂ, ਚੰਗੀ ਆ।
ਨਾਸਰ ਦੀ ਹੋਊਗੀ ਮੈਂ ਜੇ
ਓ ਯਾਰ ਹੱਦ ਹੋ ਗਈ, ਅਗਲੇ ਨੂੰ ਖਰਚੇ ਨਹੀਂ ਪੈਣੇ, ਲਿਖਾਈ ਇਹਦੇ 20 ਰੁਪਏ ਲੱਗਣੇ ਤੇ 2500। ਲੈ ਛੱਡ ਇੱਕ ਮਿੰਟ, ਉਹ ਥੱਲੇ ਛੱਡੀ ਇੱਕ ਮਿੰਟ, ਉਹ ਆ ਤਾਂ ਛੱਡ ਦੇ, ਓਏ ਇਹਨੂੰ ਤਾਂ ਛੱਡ ਇੱਕ ਮਿੰਟ,
ਉਹ ਨਹੀਂ ਨਹੀਂ, ਬੱਚਾ ਦਾ ਸੌਦਾ ਹਾਂ। ਉਹ ਨਹੀਂ ਭਾਈ ਨਹੀਂ,
ਕਰਦੇ ਲੈਣੇ।
ਇੱਕ ਮਿੰਟ ਛੱਡੀ, ਓਏ ਇੱਕ ਮਿੰਟ ਦਾ ਛੱਡ,
ਉਹ ਨਹੀਂ ਯਾਰ, ਨਹੀਂ ਨਹੀਂ। ਤੂੰ ਡੰਗਰ ਦਾ ਦੇਖ ਭੈਣਾ, 14 ਕਿਲੋ
ਹਾਂ ਹਾਂ, ਬੋਲ ਬੋਲ ਬੋਲ
ਓਏ ਛੱਡ ਤਾਂ,
ਦੁੱਧ ਆ।
ਬੋਲ ਬੋਲ ਦੇ, ਉਹ ਦੱਸ ਮੈਨੂੰ,
ਓਏ ਛੱਡ ਤਾਂ ਦੇ।
ਨਹੀਂ ਨਹੀਂ,
ਦੱਸ।
ਲੈ ਇੱਕ ਮਿੰਟ ਛੱਡੀ, ਦਲਾਲੀ ਆਪਦੇ ਉੱਤੇ ਮਾਰ ਕੇ ਦੇਖ ਲੈਣਾ, ਜੇ ਚੱਲ ਗਿਆ ਤਾਂ ਚਲਾ ਦੂੰਗਾ।
ਕੱਟ ਲਾ ਦੇ ਬਸ।
ਓ ਯਾਰ ਜੋੜ ਦੀ ਨਹੀਂ ਲੱਗਣੀ, ਇੱਕ ਮਿੰਟ ਛੱਡੀ, ਓਏ ਛੱਡ ਤਾਂ ਦੇ ਇੱਕ ਮਿੰਟ, ਛੱਡਣੇ ਕਿ ਰੱਖਣੀ ਆ?
ਉਹ ਨਹੀਂ ਉਹ ਨਹੀਂ ਨਹੀਂ, ਉਹ ਨਹੀਂ ਨਹੀਂ ਨਹੀਂ,
ਉਹ ਛੱਡ ਦੇ, ਛੱਡਣ ਨੂੰ ਤਾਂ ਕੁਛ ਨਹੀਂ ਹੁੰਦਾ, ਐ ਕੀ ਹੋ ਜਾਊਗਾ ਛੱਡਣ ਨਾਲ?
ਓਏ ਛੱਡ ਦੇ, ਓ ਸਬਲ ਉਰੇ ਆ ਵੀ,
ਬੱਚਾ ਦਾ ਭਾਵੇਂ ਕੋਈ ਗੱਲ ਨਹੀਂ।
ਬੱਚਾ ਤਾਂ ਭਾਵੇਂ ਲਾਈ ਰੱਖ, ਸਾਨੂੰ ਕੀ ਉਹਦਾ। ਹਾਂ, ਬੋਲ ਕੇ ਦੱਸ, ਦੱਸ ਕੇ ਲਾਈ ਬੱਚਾ।
ਬੋਲ ਕੇ ਦੱਸੂ ਬਾਈ ਯਾਰ, ਜੇ ਤੇਰਾ ਚਿੱਤ ਕਰਦਾ ਤਾਂ।
ਹਾਂ, ਦੱਸ ਦੱਸ।
ਲੈ ਫੜ, ਪਰੇ ਹੋ ਜਾਣ ਪ੍ਰਮਾਤਮਾ ਦੇ ਨਾਲ ਲੱਗੇ।
ਉਹ ਨਾ, ਹਾਂ, ਦੱਸ ਦੱਸ ਪਹਿਲਾਂ, ਦੱਸ ਤਾਂ ਦੇ।
ਓ ਪਰੇ ਤਾਂ ਹੋ ਜਾ, ਕਮਾਲ ਹੋ ਗਈ।
ਐ ਪਰੇ ਹੋਣ ਨੂੰ ਕੀ ਹੈ ਯਾਰ? ਉਹ ਭੈਣ ਚੋਰੀ ਦੀ ਥੋੜੀ ਹੈਗੀ ਯਾਰ, ਤੂੰ ਤਾਂ ਹੱਦ ਕਰੀ ਜਾਂਦਾ ਗਾ। ਪਹਿਲਾਂ ਬੋਲ ਤੂੰ, ਬੋਲ ਫਿਰ ਤੂੰ ਬੋਲ।
ਚੋਰੀ ਦੇ ਅਸੀਂ ਚੋਰੀ ਦੇ ਲੈ ਕੇ ਜਾਂਦੇ ਹਾਂ।
ਬਾਜ ਦੇ ਦੇ।
86 ਦੀ ਹੈ।
ਨਹੀਂ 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 ਨਹੀਂ, ਦੇਖ ਨਹੀਂ ਕਹੀ ਆ ਬਈ, ਤੇ ਗੱਲ ਤਾਂ ਨਹੀਂ ਕਰੀ ਹੈ ਤੇਰੇ ਨਾਲ।
ਇਹ ਕਹੀ ਜਾਵੇ ਹੁਣ ਗੱਲ ਤਾਂ ਨਹੀਂ ਮੰਨਦਾ, ਗੱਲ ਇਹ ਕਹੀ ਜਾਂਦਾ ਵੀ ਇਹਨੇ ਦੀ।
ਨਹੀਂ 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 ਨਹੀਂ, ਪੂਰੇ ਚਲੇ ਵੀ ਇਹਨੇ ਕਹਿਤਾ ਬਸ, ਠੀਕ ਹੈ ਨਾ?
ਉਹ ਰਹਿਣ ਦੇ ਫੁੱਦੂ।
ਤੈਨੂੰ ਇਹਦਾ ਕਰਤੀ ਕਰਤੀ ਬਸ ਪੂਰੇ 90 ਤੋਂ ਛੋਟ ਛੱਪਾ ਕੁਛ ਨਹੀਂ ਹੈਗਾ, ਦੇਖ।
ਲੈ ਫੜ, ਉਹ ਲੈ ਫੜੋ ਜੇ ਤੇ ਓਏ ਗੱਲ ਸੁਣ ਲੈ, ਐਵੇਂ ਬਾਹਲਿਆਂ ਨਾਲ ਗੱਲਾਂ ਕਰ, ਪਰੇ ਹੋ ਜਾ ਇੱਕ ਮਿੰਟ, ਸੌਦਾ ਕਰਦੇ ਬੋਣੀ ਕਰਨ ਦੇ।
ਹਾਂ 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 ਹਾਂ, ਬੋਲ ਬੋਲ।
ਓਏ ਪਰੇ ਤਾਂ ਹੋ ਜਾ,
ਪਰੇ ਹੋ ਜਾਊ, ਪਹਿਲਾਂ ਗੱਲ ਤਾਂ ਦੱਸ।
ਕੋਈ ਨੀ ਲਾਉਣ ਦੇ ਇਹਨੂੰ।
ਪਰੇ ਹੋ ਜਾ, ਜੋ ਤਿੰਨ ਘੰਟੇ ਉਰੇ ਓਏ ਬੈਠ ਓਏ।
ਠੀਕ ਆ, ਠੀਕ ਆ, ਰੱਖ ਲੈ।
ਓ ਤੜਕੋ ਤੜਕੀ ਤੇ ਪ੍ਰਮਾਤਮਾ ਦੀ ਕਸਮ ਆ, ਤੇਰੀ ਮਾੜੀ ਨਹੀਂ ਕਰ, ਉਹ ਤੇਰੀ ਮਾੜੀ ਨਹੀਂ ਕਰਦੇ।
ਨਹੀਂ ਵੀਰੇ, ਨਹੀਂ, ਉਹ ਨਹੀਂ ਖਸਮਾ, ਮੈਂ ਕਿਹਾ ਯਾਰ ਇੱਕ ਪੈਸਾ ਵੀ ਨਹੀਂ ਘੱਟ ਦੇਣੀ ਯਾਰ ਗੱਲ ਮੈਂ ਕਿਹਾ। ਉਹ ਨਹੀਂ ਨਹੀਂ ਦੇਣੀ, ਮੈਂ ਕਿਹਾ ਜ਼ਮੀਨ ਦੇਣੀ ਯਾਰ, ਹੁਣ ਦੇਣੀ ਨਹੀਂ ਯਾਰ। ਐ ਯਾਰ ਤੁਸੀਂ ਗੱਲ, ਉਹ ਮੈਂ ਕਿਹਾ ਨਹੀਂ ਦੇਣੀ, ਮੈਂ ਤਾਂ ਲੱਖ ਦੇ ਲਖੀਰ ਹੈ ਮੇਰੀ।
ਉਹ ਲਖੀਰ ਨਾ ਖਿੱਚ
ਮਾਰ ਲੈ ਧਾਰਾਂ, ਮਾਰਨੀਆਂ ਤਾਂ ਨਹੀਂ, ਤੇਰੀ ਮਰਜ਼ੀ ਹੈ।
ਬਾਈ, ਜੇ ਤਾਂ ਤੂੰ ਆਈ ਕਰੀ ਜਾਣੇ ਤਾਂ ਤੇਰੀ ਮਰਜ਼ੀ ਆ।
ਬਾਪੂ ਬੱਚਾ ਬਣੇ ਪੂਰਾ ਲਾ ਕੇ ਫੇਰ ਗੱਲ ਕਰਕੇ ਫੇਰ। ਨਹੀਂ ਨਾ, ਪਹਿਲਾਂ ਬੱਚਾ ਲਾ ਕੇ, ਪਹਿਲਾਂ ਨਿਬੇੜ ਕੇ ਫੇਰ।
ਉਹ ਤੇਰੇ ਬਾਹਲਾ ਚੌੜਾ ਨਾ ਹੋ, ਹੁਣ ਪੰਚਾਇਤ ਖੜੇ ਆ ਬਾਬਾ, ਠੀਕ ਆ।
ਉਹ ਨਹੀਂ ਚੌੜੇ ਦੀ ਗੱਲ ਨਹੀਂ ਬਾਈ, ਕਰੀ ਜਾਂਦਾ ਤੂੰ।
ਦਲਾ ਘੱਟ ਕਹਤਾ।
ਤੋਕੜ ਦੀ ਭੈਣ ਚੋਦ ਦੀ ਇੰਨੇ ਦੀ ਕੋਈ ਤੈਨੂੰ ਤੋਕੜ ਹੈ ਇਹ ਸੱਜਰ ਏ।
ਬਾਈ
ਓਏ ਹੁਣ ਤੇਰੀ ਮਾੜੀ ਨਹੀਂ ਕਰੀ ਅਸੀਂ।
ਪੂਰੇ 90 ਕਹਿਤਾ ਯਾਰ, ਹੁਣ ਇਹ ਤੂੰ ਦੱਸ।
ਓਏ ਐ ਤਾਂ ਕੋਈ ਨਹੀਂ, ਐ ਤਾਂ ਤੇਰੀ ਚੀਜ਼ ਆ, ਐ ਤਾਂ ਤੂੰ ਲੱਖ ਮੰਗ ਲਾ।
ਹਾਂ ਚਲ ਆ ਲੈ ਫੜ।
ਕਰ ਦੇ। ਉਰੇ ਲਿਆ, ਉਰੇ ਲਿਆ।
ਉਹ ਯਾਰ ਕੁਛ ਨਹੀਂ ਘਟਣਾ ਕੁਟਣਾ।
ਓਏ ਗੱਲ ਤਾਂ ਸੁਣ ਲੈ, ਹੁਣ ਤੇਰੀ ਮਾੜੀ ਤਾਂ ਨਹੀਂ, ਐਨੀ ਪੰਚਾਇਤ ਖੜੀ ਆ।
ਹਜੇ ਕੋਈ ਲੈਣਾ ਦਿੱਥੋਂ ਯਾਰ ਬਾਈ।
ਬੋਲੋ ਬੋਲੋ ਬੋਲੋ।
ਕੀ 1500 ਨਾਲ ਮਹਿੰਗੀ ਨਹੀਂ ਦਿਲ।
ਲੈ ਕਾਲੇ ਯਾਰ
ਉਹ ਬਾਈ ਇਹ ਤੇਰਾ ਓਏ ਨਹੀਂ ਵੱਡੇ ਭਾਈ ਯਾਰ, ਮੰਨੀ
ਓਏ ਓਏ ਬਲਤਾ, ਓਏ ਗੱਲ ਸੁਣ ਲੈ, ਸਾਡੇ ਮੱਝਾਂ ਖੜੇ ਵੇਚ ਲਾ, ਤੇਰੀ ਜਿੱਤ ਆ, ਵੇਚ ਲਾ, ਤੇਰੀ ਜਿੱਤ ਆ, ਰੱਖ ਲਾ ਸਾਡੇ ਹੱਕ ਨਾਲ,
ਦੇਖੋ ਉਹ ਸਾਂਝੇ ਬੰਦੇ ਆ, ਕੋਈ ਗੱਲ ਨਹੀਂ ਹੈ।
ਬੈਠ ਓਏ।
ਛੱਡ ਲਾ ਬੱਚਾ, ਆ ਜਾ।
ਓਏ ਆ ਸਬਲਾ
ਸਾਡੇ ਤੇਰੀ ਜਿੱਤ ਆ।
ਓਏ ਬੌਣੀ ਕਰਨੀ ਆ ਇਹਨਾਂ ਨੇ, ਹੋਰ ਨਹੀਂ ਕੋਈ।
ਓਏ ਵਧੀਆ ਵੇਚਦੀ ਆ ਵੱਡੇ ਵੀਰ, ਵਧੀਆ ਬਾਬਾ, ਯਾਰ।
ਠੀਕ ਹੈ, ਠੀਕ ਹੈ, ਵਧੀਆ। ਲਾ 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 ਲਾ, ਦੁੱਧ
ਪੈਸਾ ਦਾ ਕੋਈ
ਉਧਰ ਜਾ, ਉਹ ਪੈਸਾ ਕਿਉਂ ਨਹੀਂ ਨਗਦ ਉਹੀ ਫੜ ਕੇ ਹੋਰ ਵੇਚ ਲਓ।
ਪਾ ਦੇ ਬਾਈ।
ਦਿਖਾ ਦੇ ਬੱਚਾ ਮੈਨੂੰ, ਤੁਸੀਂ ਤਾਂ ਦੇਖੀ ਜਾਂਦੇ ਹੋ।
ਹਾਂ ਨਾ, ਸਹੀ ਹੈ ਗੱਲ।
ਹਰੇਕ ਦੀ
ਵਧੀ ਜਾਂਦਾ ਟੁੱਟੇ।
ਵਧੀ ਜਾਣਾ ਯਾਰ, ਵਧੀ ਜਾਣਾ।
ਇਹ ਵੀ ਬੌਣੀ ਦੇ ਵਾਲਿਆਂ ਨੇ ਉਹ ਕਰਿਆ ਵਿਚਾਰਿਆਂ ਨੇ, ਹੋਰ।
ਬੋਣੀ ਮਾਰੇ ਨੇ ਅਸੀਂ ਤੜਕੇ ਤੜਕੇ ਨੇ, ਅਸੀਂ 70 ਦੀ ਲੈਣੇ ਆ ਇਹ ਜੀ।
ਨਹੀਂ ਨਹੀਂ, ਠੀਕ ਹੈ ਗੱਲ।
ਬੋਣੀ ਮਾਰੇ ਨੇ ਅਸੀਂ ਲਈ ਆ।
ਫਿਰ ਬੋਣੀ ਆਪਾਂ ਵੀ ਪੀਰਾਂ ਨੂੰ ਮੰਨਣ ਵਾਲੇ, ਘਰੇ
ਤਾਂ 1.5 ਲੱਖ ਦੀ ਵੇਚਦੇ ਮੱਝ,
ਹਾਂ
ਰੋਜ਼ਾ ਲੱਗਿਆ ਪੀਰ 11 ਵਾਲੀ ਸਰਕਾਰ
ਕਿੱਥੇ ਫਿਰਦਾ ਤੂੰ?
ਬਾ ਫਿਰ ਜੇ ਪੀਰ ਦਾ, ਅਸੀਂ ਵੀ ਪੀਰ ਨੂੰ ਮੰਨਣ ਵਾਲੇ ਆ, ਗੈਰ ਮਿਲੀ ਸਰਕਾਰ ਨੂੰ।
ਦਾ
ਕਿਹੜੇ ਪਿੰਡ ਤੇਰਾ?
ਰੋਜ਼ਾ ਲੱਗਿਆ ਘਰੇ ਜੇਠੂ ਕੇ।
ਜ- ਅੱਛਾ
ਦੁੱਧ ਮੰਨਣ ਲੱਗ ਗਈ, ਮੈਂ ਵੀ ਉੱਥੇ ਬੜੀ ਹੋਈ ਜਾਂਦੀ ਆ, ਵਧੀਆ ਸਗੋਂ।
ਪਿੰਡ ਕੀ ਅੱਛੀ ਹੈ। ਗਿਆ ਤੂੰ।
ਇੱਧਰ ਦੀ ਆ ਕਿੱਥੋਂ ਕਿੱਥੋਂ ਨਹੀਂ ਠੀਕ।
ਜੇਠੂ ਕੇ ਜੀ, ਜੇਠੂ
ਉਹ ਰਾਮਪੁਰਾ ਜੇਠੂ ਕੇ, ਰਾਮਪੁਰੇ ਕਨ, ਉਹ ਰਾਮਪੁਰੇ ਦੇ ਨਾਲ ਹੀ ਆ।
ਤੱਬੇ ਦੇ ਨਾਲ ਹੀ ਹੈ ਜੀ ਜੇਠੂ ਕੇ।
ਬਹੁਤ ਜੰਗਲ ਚੰਗੇ ਦੀ ਆ। ਬੋਲਾ ਇਹ ਕੋਈ ਵਪਾਰੀ ਨਹੀਂ,
ਆਹ ਦੇਖੋ ਜੀ,
ਵਪਾਰੀ ਬਾਈ।
ਇਹ ਵਪਾਰੀ ਨਹੀਂ,
ਜ਼ਿਮੀਦਾਰ ਭਾਈ।
ਬੱਚਾ ਨਜ਼ਾਰੇ ਲੈਂਦਾ ਹੋਇਆ ਪੂਰਾ ਪਾਣੀ 'ਚ।
ਜ਼ਿਮੀਂਦਾਰ ਆ।
ਨਹੀਂ ਹੈਗਾ ਮੈਨੂੰ ਉਹਦੇ ਤੇ ਆ ਮੈਂ।
ਚੱਲ ਕੋਈ ਨਹੀਂ, ਆ ਜਾ, ਇਹਨਾਂ ਦੀ ਮਰਜ਼ੀ ਹੈ ਯਾਰ, ਆਪਾਂ
ਚਲ ਕੋਈ ਨਹੀਂ ਤਾਂ ਪਾ।
ਇਹ ਜਿਵੇਂ ਪਹਿਲਾਂ ਆਪਾਂ ਮੱਝਾਂ
ਇਹ ਤਾਂ ਪੈਸੇ ਦੇਣੇ ਇਹਨਾਂ ਨੇ।
ਉਹ ਕੋਈ ਨਹੀਂ, ਕੋਈ ਨਹੀਂ ਬਾਈ, ਕੋਈ ਤੂੰ ਆਪਦੀ ਸਹੀ ਜਗ੍ਹਾ ਸਹੀ
ਨਹਾਉਣ ਜਾਂਦੇ ਸੀਗੇ ਮੱਝਾਂ, ਆਹ ਦੇਖੋ ਇੱਥੇ ਖੇਲ ਬਣੀ ਹੋਈ ਸੀ ਪਾਣੀ ਵਾਲੀ ਤੇ ਬੱਚਾ ਪੂਰਾ ਨਜ਼ਾਰੇ ਨਾਲ
ਕਦੀ ਗਰੀਬ ਦੀ ਲੈ ਜਾਓ ਜੀ।
ਪਹਿਲਾਂ ਦੇਖ ਲੈ ਵੀਰੇ, ਤੂੰ ਵੀ ਦੇਖ ਲੈ ਕੋਈ ਇੱਥੇ ਚੱਕਰ। ਮੈਂ ਤਾਂ ਬੈਠ ਕੇ ਦੇਖ ਲਿਆ।
ਤੁਸੀਂ ਚੈੱਕ ਕਰ ਲਓ ਬਾਈ ਯਾਰ, ਮੈਨੂੰ ਨਹੀਂ ਪਤਾ ਇਸ ਚੀਜ਼ ਦਾ ਵੀ ਕੀ ਚੱਕਰ ਹੈ ਕੀ
ਓਏ ਯਾਰ ਆ ਜਾ, ਕੀ ਲੈਣਾ ਤੂੰ? ਤੂੰ ਸਹੀ ਗੱਲ ਕਰੀ, ਤੂੰ ਤਾਂ ਸਾਂਝਾ ਬੰਦਾ ਬਾਈ,
ਉਹ ਤੁਸੀਂ ਦੇਖਣਾਗਾ।
ਪੂਰੀ ਮਸਤੀ ਮਾਣੀ ਜਾਂਦਾ ਬਈ। ਪਹਿਲਾਂ ਜਿਵੇਂ ਆਪਾਂ ਛੱਪੜਾਂ 'ਚ ਲੈ ਕੇ ਜਾਂਦੇ ਸੀ ਮੱਝਾਂ, ਉਹ
ਗਾ ਗਾੜੀ ਦਾ ਉਹਨੇ ਫਰਕ ਆ,
ਤੂੰ ਆ ਸਾਂਝਾ, ਤੂੰ ਸਹੀ ਗੱਲ।
ਜ਼ਮਾਨਾ ਤਾਂ ਆਹ ਦੇਖੋ ਖੇਲ ਦਾ ਪਾਣੀ ਖੜਾ ਸੀ
ਕਾਲਾ ਗਾੜੀ ਦਾ ਫਰਕ ਆ। ਵੇਚਣੀ ਨਾ ਵੇਚਣੀ ਵੀਰੇ ਤੇਰੀ ਖੁਸ਼ੀ ਆ।
ਕੋਈ ਨਹੀਂ ਬਾਈ,
ਹਾਂ ਲੈ
ਤੇ ਬੱਚਾ ਨਜ਼ਾਰੇ ਨਾਲ ਪੂਰੀ ਮਸਤੀ ਮਾਰੀ ਜਾਂਦਾ।
ਮਾਰ ਉਹਨਾਂ ਕਹੇ ਪੂਰੇ ਪੈਸੇ ਦਊ ਯਾਰ, ਹੱਦ ਹੋ ਗਈ ਯਾਰ।
ਫਿਰ ਤੂੰ ਵੀ ਮੰਨ ਜਾ ਭਰਾ ਬਣ ਕੇ, ਤੂੰ ਵੀ ਮੰਨ ਜਾ। ਚੱਲ ਇੱਕ ਗੱਲ ਸੁਣ ਲੈ, ਓਏ ਸੁਣ ਲੈ ਗੱਲ ਆ, 83 ਗੱਲ ਦਲਾਲੀ ਹੋ ਤੋਂ ਲੈ ਲੂ ਛੱਡ ਕੇ ਗੱਲ
ਹਾਂ ਹਾਂ, ਉਹ ਨਹੀਂ ਬਾਈ ਨਹੀਂ, ਦੇਣੀ
ਕੀ ਹੋ ਗਿਆ?
ਦਲਾਲੀ ਉਹ ਕਹਿੰਦਾ ਯਾਰ।
ਤੂੰ ਕੀ ਕਹਤਾ?
ਘੱਟ ਦੇਣੀ ਨਹੀਂ ਆਪਾਂ, ਜਿੰਨੇ ਦੀ ਤੈਨੂੰ ਕਿਹਾ ਗਾ, 1000 ਘਟਾਤਾ ਤੈਨੂੰ।
ਤੂੰ ਕੀ ਕਹਤਾ? ਕੀ ਕਹਤਾ?